ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਹੋਰ ਸਾਰੇ ਵੀਰ ਠੀਕ ਠਾਕ ਨੇ ਜੀ? ਸਵਾਗਤ ਹੈ ਜੀ ਆਪਣੀ ਨਵੀਂ ਵੀਡੀਓ 'ਚ ਸਾਰੇ ਵੀਰਾਂ ਦਾ। ਚੱਲ ਰਹੀ ਰਾਣੀ ਸੁੰਦਰਾ। ਮੰਗੂ ਸੇਠ ਲੱਗਾ ਚਲਾਣ। ਹੋਰ ਫਿਰ ਗੁਜਰਾਤ ਵੱਲ ਚੱਲਿਆ ਕਿ ਨਾ ਕੰਮ ਅਜੇ? ਦੱਸਿਓ ਜਰੂਰ ਕਮੈਂਟ ਕਰਕੇ। ਸਾਡਾ ਆਪਣੇ ਏਰੀਏ 'ਚ ਤੇ ਵਧੀਆ ਚੱਲ ਪਿਆ ਹੁਣ। ਡੇਲੀ ਦੇ ਦਸ ਪੰਦਰਾਂ ਕਿੱਲੇ ਵੱਢੇ ਜਾਂਦੇ ਨੇ, ਦਸ ਕੁ ਕਿੱਲੇ ਵੱਢੇ ਹੀ ਜਾਂਦੇ ਨੇ ਡੇਲੀ ਦੇ। ਹੋਰ ਫਿਰ ਗਿਆਰਾਂ ਵਜੇ ਚੱਲਦੀ ਮਸ਼ੀਨ, ਛੇ ਕੁ ਵਜੇ ਖਲੋ ਜਾਂਦੀ ਹੈ, ਆਹੀ ਛੇ ਸੱਤ ਘੰਟੇ ਚੱਲਦੀ ਆ। ਘੰਟਾ ਪੌਣਾ ਘੰਟਾ ਖਾ ਜਾਂਦਾ ਇੱਕ ਕਿੱਲਾ। ਹੁਣ ਆਹ ਵੇਖੋ, ਜਿਵੇਂ ਆ ਗੰਦ ਦੇ ਵਿੱਚ ਇੰਨਾ ਇੰਨਾ ਘੰਟੇ ਤੋਂ ਵੱਧ ਵੀ ਲੱਗ ਜਾਂਦਾ ਟਾਈਮ। ਘਾਹ ਜਿਹਾ ਬਹੁਤ ਏ ਝੋਨੇ 'ਚ। ਬੰਬੀ ਦੇ ਬੈਠੇ ਆ, ਬੰਬੀ ਦੇ ਅੰਬਰਸਰਿਆਂ ਦਾ ਘਾਣਾ, ਵਿਰਕ ਫਾਰਮ। ਗੁਰੂ ਘਰ ਜਹਾਜ਼ ਲਾ ਆ, ਟਰਾਲਾ ਜਿਹਾ ਲਾ ਕੇ, ਜਹਾਜ਼ ਲਾ ਕੇ ਹੁਣ ਉਧਰ ਚੱਲੇ ਆ, ਫਿਰ ਉਧਰ ਯੂਪੀ ਵਾਲੇ ਪੈਣਾ।